ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਡੀ ਫੌਜ ਹੈ nihang singh ਨਿਰਮਲ ਸਿੰਘ ਪਟਿਆਲੇ ਤੋਂ ਆ, ਇੱਥੇ ਇਹਦਾ ਘਰ ਹੈ। ਅੱਜ ਵਿੱਚ ਜਿਹੜੇ ਸ਼ਖਸ ਦੀ ਫੋਟੋ ਲੱਗ ਰਹੀ ਹੈ ਨਾ ਵਿਚਾਲੇ, ਇਹ ਹੈਗਾ ਹਰਮਿੰਦਰ ਸਿੰਘ, ਮਾਣੇ ਮਾਜਰਾ ਚਮਕੌਰ ਸਾਹਿਬ ਇਹਦਾ ਪਿੰਡ ਆ। ਇੱਕ ਨੰਬਰ ਦਾ ਨਸ਼ੇੜੀ ਹੈ ਤੇ ਦੂਜਾ ਨੰਬਰ ਇਹ ਚੋਰ ਹੈ। ਆ ਸਿੰਘ ਦਾ ਸਾਡੇ ਦਾ ਮੋਟਰਸਾਈਕਲ ਮੰਗ ਕੇ ਲੈ ਗਿਆ ਸੀਗਾ ਤੇ ਪਤਾ ਨਹੀਂ ਕਿੱਥੇ ਗਿਆ ਉਸ ਤੋਂ ਬਾਅਦ ਕਿੱਥੇ ਨਹੀਂ, ਜਿਹਦੀ ਅਸੀਂ ਰਿਪੋਰਟ ਕਰਾਈ ਹੋਈ ਆ ਅਨਾਜ ਮੰਡੀ ਥਾਣੇ ਦੇ ਵਿੱਚ ਪਟਿਆਲੇ। ਸੋ ਸਾਰੇ ਦਲ ਪੰਥਾਂ ਵਾਲਿਆਂ ਨੂੰ ਬੇਨਤੀ ਹੈ, ਜਿਨ੍ਹਾਂ ਦਾ ਵੀ ਇਹ ਸਿੰਘ ਹੈ ਸਾਡੇ ਨਾਲ ਸੰਪਰਕ ਕਰਕੇ ਦੱਸਿਆ ਜਾਵੇ ਤਾਂ ਜੋ ਇਹਦਾ ਜਿਹੜਾ ਮੋਟਰਸਾਈਕਲ ਹੈ ਉਹ ਅਸੀਂ ਇਹਨੂੰ ਵਾਪਸ ਕਰਾ ਸਕੀਏ। ਤੇ ਇੱਕ ਨੰਬਰ 2, ਇਹਨੂੰ ਮੈਂ ਹਰਮਿੰਦਰ ਸਿੰਘ ਤੱਕ ਜੇ ਸਾਡੀ ਵੀਡੀਓ ਪਹੁੰਚਦੀ ਹੈ ਇਸ ਚੋਰ ਤੱਕ, ਬਾਣੇ ਦਾ ਗਲਤ ਇਸਤੇਮਾਲ ਨਾ ਕਰ, ਤੈਨੂੰ ਮਹਿੰਗਾ ਪੈਣਾ, ਤੈਨੂੰ ਹਜੇ ਸਿੰਘਾਂ ਦਾ ਪਤਾ ਨਹੀਂ ਹੈਗਾ। ਜੇ ਤੂੰ ਆਪ ਸਿੰਘ ਹੈ ਤਾਂ ਸਿੰਘਾਂ ਵਾਲੇ ਕੰਮ ਕਰ, ਚੋਰੀਆਂ ਠੱਗੀਆਂ ਨਾ ਕਰ। ਨੰਬਰ 2, ਤੂੰ ਇਹਨੂੰ ਡਰਾਉਣਾ, ਇਹਨੂੰ ਰਾਮ ਜੰਗਿਆਂ ਦੀ ਫੋਟੋ ਪਾ ਪਾ ਕੇ ਡਰਾਉਂਦਾ। ਤੁਹਾਨੂੰ ਅਸੀਂ ਵੀਡੀਓ ਵੀ ਦਿਖਾ ਦਾਂਗੇ ਸੰਗਤ ਜੀ। ਇਹਨਾਂ ਨੂੰ ਰਾਮ ਜੰਗੇ ਦੀ ਫੋਟੋ ਪਾ ਕੇ ਕਹਿੰਦਾ ਮੈਂ ਐਂ ਕਰ ਦੂੰਗਾ, ਉਹ ਕਰ ਦੂੰਗਾ। ਤੂੰ ਸਾਡੇ ਨਾਲ ਲਾ ਮੱਥਾ ਜਿੱਥੇ ਲਾਉਣਾ, ਤੈਨੂੰ ਲੱਗ ਪਤਾ ਜਾਊਗਾ। ਤੈਨੂੰ ਫੋਨ ਕੀਤਾ ਸੀਗਾ, ਮੁੜ ਕੇ ਤੂੰ ਫੋਨ ਬਲੌਕ ਕਰ ਗਿਆ ਸਾਡਾ। ਅਸੀਂ ਕਿਹਾ ਕਾਹਨੂੰ ਕੁਛ ਕਹਿਣਾ ਇਹਨੂੰ ਵੀ ਆਪਦੇ ਮੋਟਰਸਾਈਕਲ ਦੇ ਜੂਗਾ। ਤੈਨੂੰ ਉਸ ਦਿਨ ਬੇਨਤੀ ਵੀ ਕੀਤੀ ਸੀਗੀ, ਤੈਨੂੰ ਗਾਲਾਂ ਕੱਢ ਕੇ ਵੀ ਸਮਝਾਤਾ। ਤੇਰੀ ਭੈਣ ਨਾਲ ਵੀ ਗੱਲ ਕੀਤੀ ਹੈ ਹਰਮਿੰਦਰ ਸਿੰਘ, ਉਹ ਵੀ ਤੈਨੂੰ ਚੋਰ ਦੱਸਦੀ ਹੈ। ਤੂੰ ਕਿਸੇ ਘੜੇ ਦਾ ਟੱਕਰ ਨਹੀਂ ਹੈਗਾ, ਤੈਨੂੰ ਅਸੀਂ ਸਿੰਘ ਨਹੀਂ ਮੰਨਦੇ। ਤੂੰ ਜਿਹੜੇ ਦਲ ਪੰਥ ਦੇ ਵਿੱਚ ਰਹਿੰਦਾ ਉਸੇ ਦੇ ਵਿੱਚ ਛੇਕ ਕਰਕੇ ਇਹ ਕਰਦਾ। ਸਾਨੂੰ ਪਤਾ ਲੱਗਿਆ ਤੂੰ ਜਿਹੜੇ ਦਲ ਪੰਥ ਦੇ ਵਿੱਚ ਰਿਹਾ ਉਹਨਾਂ ਦਾ ਵੀ ਸਮਾਨ ਚੋਰੀ ਕਰ ਕਰਕੇ ਤੂੰ ਵੇਚਿਆ। ਮੈਂ ਕਿਸੇ ਦਾ ਨਾਮ ਨਹੀਂ ਲਵਾਂਗਾ ਇਹਦੇ ਵਿੱਚ, ਪਰ ਤੂੰ ਚੋਰ ਆ ਇੱਕ ਨੰਬਰ ਦਾ। ਭੁੱਕੀ ਫੀਮ ਚਿੱਟੇ ਦਾ ਤੂੰ ਆਦੀ ਹੈ, NDPS ਦੇ ਪਰਚੇ ਤੋਂ ਤੂੰ ਬਾਹਰ ਆਇਆ ਸੀਗਾ। ਆ ਸਿੰਘ ਨੇ ਤੇਰਾ ਕੀ ਵਿਗਾੜਿਆ ਸੀ? ਇਹ ਸਿੰਘ ਨੇ ਤੈਨੂੰ ਦੋ ਬਾਣੇ ਦਿੱਤੇ, ਆਪਣੇ ਸ਼ਸਤਰ ਦਿੱਤੇ, ਤੂੰ ਤਾਂ ਇਹਦਾ ਬਾਟਾ ਵੀ ਨਹੀਂ ਛੱਡਿਆ ਚੋਰਾ। ਸੋ ਸਾਧ ਸੰਗਤ ਜੀ ਬੇਨਤੀ ਹੈ, ਅੱਜ ਜਿਹੜੇ ਸ਼ਖਸ ਦੀ ਫੋਟੋ ਲਾ ਰਹੇ ਆ ਇਹ ਚੋਰ ਹੈ। ਜਿੱਥੇ ਵੀ ਇਹਦੀ ਵੀਡੀਓ, ਜਿੱਥੇ ਵੀ ਇਹ ਮਿਲਦਾ ਤਾਂ ਸਾਡੇ ਨਾਲ 9781554444 ਤੇ ਸੰਪਰਕ ਜ਼ਰੂਰ ਕੀਤਾ ਜਾਵੇ। ਦਲ ਪੰਥ ਵਾਲੇ ਸਾਰੇ ਜਥੇਦਾਰਾਂ ਨੂੰ ਸਤਿਕਾਰਯੋਗ ਸਾਡੇ, ਉਹਨਾਂ ਨੂੰ ਵੀ ਬੇਨਤੀ ਹੈ ਜਿੱਥੇ ਇਹ ਸਿੰਘ ਮਿਲਦਾ ਇਹਦੀ ਸਾਡੇ ਨੰਬਰ ਤੇ ਇਤਲਾਹ ਕੀਤਾ ਜਾਵੇ ਤਾਂ ਜੋ ਅਸੀਂ ਇਹਨੂੰ ਬਣਦਾ ਹੱਕ ਦਵਾ ਸਕੀਏ। ਇਹ ਇਹਦਾ ਇਕੱਲੇ ਦਾ ਨਹੀਂ, ਹੋਰ ਕਈਆਂ ਦਾ ਮੋਟਰਸਾਈਕਲ ਚੋਰੀ ਕਰਕੇ ਭੱਜਿਆ ਹੋਇਆ, ਕਦੇ ਕਿਤੇ ਕਦੇ ਕਿਤੇ। ਤੇ ਆਪਦੇ ਆਪ ਨੂੰ ਚੱਕਰਵਰਤੀ ਫੌਜ ਕਹਿੰਦਾ, ਚੱਕਰਵਰਤੀ ਨਹੀਂ ਹੈਗਾ, ਇਹ ਚੋਰ ਹੈ। ਇਹ ਜਦੋਂ ਪੰਜਾਬ 'ਚ ਚੋਰੀ ਕਰ ਲੈਂਦਾ ਰਾਜਸਥਾਨ ਚਲਾ ਜਾਂਦਾ, ਰਾਜਸਥਾਨ ਕਰ ਲਈ MP 'ਚ ਲੈ ਗਿਆ, ਇਦਾਂ ਦੇ ਇਹਦੇ ਕੰਮ ਨੇ। ਸੋ ਸਾਧ ਸੰਗਤ ਜੀ ਬੇਨਤੀ ਹੈ, ਆਹ ਫੋਟੋ ਨੂੰ ਗੌਰ ਨਾਲ ਦੇਖੋ, ਪਛਾਣੋ। ਜੇ ਇਹ ਪੰਜਾਬ 'ਚ ਤਾਂ ਵੀ ਸਾਨੂੰ ਦੱਸੋ, ਜੇ ਪੰਜਾਬ ਤੋਂ ਬਾਹਰ ਕਿਤੇ ਹੈਗਾ ਤਾਂ ਵੀ ਸਾਨੂੰ ਦੱਸੋ, ਇਹਦਾ ਸੋਧਾ ਅਸੀਂ ਆਪ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।